ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਜਗਦੀਪ ਸਿੰਘ, ਪਿੰਡ ਕਨੋਈ। ਆਪਣਾ ਜੀ ਆ ਸੁੱਕੇ ਕੱਦੂ ਨਾਲ ਝੋਨਾ ਲਾਇਆ ਸੀਗਾ ਤੇ ਆਹ 2 ਕਿੱਲੇ ਆ ਜੀ। ਮਤਲਬ ਕਿ ਵੀ ਸਰ, ਇਹ ਜਿਹੜਾ ਇਹ ਸੱਜੇ ਹੱਥ ਹੈ ਜੀ ਮੇਰੇ ਜੀ, ਆਹ ਵਾਲਾ, ਉਹਦਾ ਸੁੱਕੇ ਕੱਦੂ ਨਾਲ ਹੈ ਜੀ, ਤੇ ਜਿਹੜਾ ਆਹ ਵਾਲਾ ਜੀ, ਇਹ ਕੱਦੂ ਮਤਲਬ ਕਿ ਰੋਟਾਵੇਟਰ ਨਾਲ ਕੱਦੂ ਕੀਤਾ ਸੀਗਾ। ਤੇ ਦੋਨਾਂ ਦੀ ਇੱਕੋ ਹੀ ਦਿਨ ਦੀ, ਇੱਕੋ ਹੀ ਟਾਈਮ ਦੀ ਬਿਜਾਈ ਹੈ। 10 ਬੰਦੇ ਇੱਧਰ ਲੱਗੇ ਸੀ ਤੇ 10 ਹੀ ਇਸ ਪਾਸੇ ਲੱਗੇ ਸੀ ਜੀ। ਸੇਮ ਇੱਕ ਇੱਕ ਨੂੰ ਜਿਹੜਾ ਯੂਰੀਆ ਉਹ ਲੱਗਿਆ ਜੀ, ਜਾਂ 15-15 ਕਿਲੋ ਜ਼ਿੰਕ ਸੀਗਾ ਉਹ ਪਾਇਆ। ਆ ਵੇਖੋ, ਤੁਸੀਂ ਖੁਦ ਵੇਖ ਸਕਦੇ ਹੋ ਜੀ ਕਿੰਨਾ ਡਿਫਰੈਂਸ ਇਹਦੇ ਵਿੱਚ ਲੱਗ ਰਿਹਾ। ਮਤਲਬ ਕਿ ਇਹਦੇ 'ਚ ਆਪਾਂ ਸੋਚੀਏ ਤਾਂ 1 ਘੰਟੇ ਦਾ ਵੀ ਉਹ ਨਹੀਂ ਹੈਗਾ, ਡਿਫਰੈਂਸ ਨਹੀਂ ਹੈਗਾ ਵੀ ਟਾਈਮ ਲੇਟ ਅੱਗੇ ਪਿੱਛੇ ਦਾ। ਦੇਖੋ, ਇੰਨਾ ਡਿਫਰੈਂਸ ਹੈ ਜੀ ਇਹਦਾ ਸੁੱਕੇ ਕੱਦੂ ਦਾ ਤੇ ਆਮ ਜਿਹੜਾ ਗਿੱਲਾ ਕੱਦੂ ਰੋਟਾਵੇਟਰ ਜਾਂ ਕਲਟੀਵੇਟਰ ਨਾਲ ਕਰਦੇ ਆਪਾਂ। ਆਪਾਂ 16 ਕਿੱਲੇ ਲਾ ਦੇ ਉਰੇ ਜੀ, ਇਹ ਸਾਰੇ ਸੁੱਕੇ।